Gurdaspur ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਸ਼ਰਾਬ ਤਸਕਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਕਾਬੂ ਕੀਤੇ ਦੋਸ਼ੀਆਂ ਨੇ ਕਿਹਾ ਕਿ ਸ਼ਰਾਬ ਦੀ ਤਸਕਰੀ ਇੱਕ ਲਾਹੇਵੰਦ ਧੰਦਾ ਹੈ, ਜਿਸ ਕਾਰਨ ਉਹ ਇਹ ਕਾਰੋਬਾਰ ਕਰਿਆ ਕਰਦੇ ਸਨ। ਦੱਸ ਦਈਏ ਕਿ ਦਹਿਲਗੜ੍ਹ ਦੀ ਪੁਲਿਸ ਨੇ ਨਾਕੇਬੰਦੀ ਦੌਰਾਨ ਇੱਕ ਜੈਨ ਕਾਰ ਵਿੱਚੋਂ 20 ਪੇਟੀਆਂ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਤੇ ਇਹਨਾਂ ਦੋਵਾਂ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਵੱਲੋਂ ਦੋਵੇਂ ਆਰੋਪੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ।
ਅਸੀਂ ਪਹਿਲਾਂ ਵੀ ਕੰਮ ਕਰਦੇ ਆਉਂਦੇ ਹਾਂ ਅਤੇ ਉਹ ਹੁਣ ਵੀ ਕੰਮ ਕਰਦੇ ਆਉਂਦੇ ਹਾਂ ਅਤੇ ਉਹ ਸਾਨੂੰ ਪੀਲਾ ਝੱਸ ਪਿਆ ਇਹਦੇ ਹੁਣ ਆਣ ਕੇ ਫੜੇ ਗਏ ਹਾਂ ਅਤੇ ਅਸੀਂ ਅਗਾਂਹ ਵਾਸਤੇ ਹੁਣ ਇਹ ਕੰਮ ਨਹੀਂ ਕਰਦੇ ਹੈਗੇ।
ਤੇ ਦਰਮਿਆਨੀ ਰਾਤ 7-8 ਦੀ ਇੱਕ ਜੈਨ ਕਾਰ ਆਪਣੇ 'ਚ ਦੋ ਲੜਕੇ ਆਏ ਤੇ ਉਹ ਪੁਲਿਸ ਦੀ ਨਾਕਾ ਪਾਰਟੀ ਵੇਖ ਕੇ ਪਛਾਣ ਨੂੰ ਮੁੜਨ ਲੱਗੇ, ਭਜਾਉਣ ਲੱਗੇ ਗੱਡੀ, ਤੇ ਜਦੋਂ ਇਹਨਾਂ ਨੇ ਕਾਬੂ ਕਰਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ 20 ਪੇਟੀਆਂ ਕੈਸ਼, ਸ਼ਰਾਬ, ਵਿਸਕੀ ਬਰਾਮਦ ਹੋਈ ਹੈ, ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।